ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਆ ਹਨੂਮਾਨਗੜ੍ਹ ਤੇ ਗੰਗਾ ਨਗਰ ਵਾਲੀ ਰੋਡ ਤੇ, ਤੇ ਇੱਕ ਪਾਸੇ ਸੰਗਰੀਆ, ਇੱਕ ਪਾਸੇ ਸਾਦੁਲ ਸ਼ਹਿਰ ਹੈ। ਤੇ ਆ ਕੈਂਚੀਆਂ ਬਣਦੀਆਂ, ਕੈਂਚੀਆਂ ਦੇ ਨਾਲ ਨਾਲ ਹੀ ਮਸ਼ਹੂਰ ਹੈ ਤੇ ਬਹੁਤ ਵੱਡੀ ਦੁਕਾਨ ਆ ਇੱਥੇ ਭਾਂਡਿਆਂ ਦੀ, ਜਿਹੜੇ ਕਿ ਆਪਣੇ ਪੰਜਾਬ ਦੇ ਤਾਂ ਰਸੋਈਆਂ ਦੇ ਵਿੱਚੋਂ ਖਤਮ ਹੋ ਚੁੱਕੇ ਆ ਹਨਾ। ਪ੍ਰੈਸ਼ਰ ਕੁੱਕਰ ਆ ਗਏ, ਕੜਾਈਆਂ ਆ ਗਈਆਂ, ਉਵੇਂ ਉਵੇਂ ਬਈ ਬਿਮਾਰੀਆਂ ਵਧੀ ਗਈਆਂ ਹਨਾ। ਤੇ ਅੱਜ ਆਪਾਂ ਗੱਲਬਾਤ ਆਪਾਂ ਵੀ ਬਈ ਕੁਝ ਭਾਂਡੇ ਲੈ ਕੇ ਜਾਵਾਂਗੇ ਬਾਈ ਤੋਂ, ਤੇ ਚੁੱਲ੍ਹੇ ਵਗੈਰਾ ਸਾਰਾ ਕੁਛ ਆ, ਤੇ ਬਹੁਤ ਸੋਹਣਾ ਸਮਾਨ ਆ ਬਈ ਭਾਂਡਿਆਂ ਦਾ, ਤੇ ਮੋਡੀਫਾਈ ਵੀ ਪੂਰਾ ਕਰਿਆ ਰੰਗ ਰੂੰਗ ਵਾਲਾ। ਆਹ ਤੰਦੂਰ ਪਏ ਆ ਛੋਟੇ, ਬਾਈਆਂ ਨਾਲ ਗੱਲਬਾਤ ਕਰਾਵਾਂਗੇ ਆਪਾਂ ਹਨਾ, ਕੀ ਰੇਟ ਆ, ਕੀ ਫਾਇਦੇ ਆ ਇਹਦੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਮ ਤੇ ਬਾਈ ਜਿਹੜਾ ਇਹਦਾ ਐਡਰੈਸ ਆ ਉਹ ਦੱਸ ਦਿਓ ਦੁਕਾਨ ਦਾ ਜੀ।
ਹਾਂਜੀ, ਮੇਰਾ ਨਾਮ ਨਰੇਸ਼ ਕੁਮਾਰ ਹੈ, ਸਾਦੁਲ ਸ਼ਹਿਰ ਜ਼ਿਲ੍ਹਾ ਸ੍ਰੀ ਗੰਗਾਨਗਰ ਤੋਂ ਹੈਗਾ ਮੈਂ, ਤੇ ਆਪਣੀ ਦੁਕਾਨ ਸੰਗਰੀਆ ਬਾਈਪਾਸ ਸ੍ਰੀ ਬਾਲਾਜੀ ਚੌਕ ਵਿੱਚ ਹੈਗੀ ਹੈ।
ਠੀਕ ਹੈ।
ਹਾਂਜੀ, ਆਪਣੇ ਨੂੰ ਛੇ ਸੌ ਸੱਤ ਸਾਲ ਹੋ ਗਏ ਜੀ ਇੱਥੇ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਇੱਥੇ? ਠੀਕ ਹੈ। ਇਹ ਆਪ ਬਣਾਉਣੇ ਹੋ ਬਈ ਭਾਂਡੇ?
ਹਾਂਜੀ, ਸਾਰੇ ਆਪ ਬਣਾਉਂਦੇ ਆ ਜੀ।
ਠੀਕ ਹੈ। ਤੇ ਬਈ ਇਹਨਾਂ ਦੇ ਕਿਹੜੇ ਕਿਹੜੇ ਭਾਂਡੇ ਮਿਲ ਜਾਂਦੇ, ਫਾਇਦੇ ਕੀ ਹੈ ਇਹਨਾਂ ਦੇ ਆਪਣੇ ਮਿੱਟੀ ਦੇ ਭਾਂਡਿਆਂ ਦੇ?
ਫਾਇਦੇ ਜੀ ਮਿੱਟੀ ਦੇ ਭਾਂਡੇ ਦੇ ਬਹੁਤ ਫਾਇਦੇ ਹੈ ਜੀ ਸਾਰੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਕੋਈ ਵੀ ਮਤਲਬ ਇਲਾਜ ਸਾਰਾ ਕੁਝ ਇਹਦੇ ਵਿੱਚ ਹੁੰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਜੀ।
ਹਾਂਜੀ, ਚੰਗੇ ਹੁੰਦੇ ਮਿੱਟੀ ਦੇ, ਜਿਵੇਂ ਪੁਰਾਣੇ ਟਾਈਮਾਂ 'ਚ ਵਰਤਦੇ ਸੀ ਹਨਾ।
ਹਾਂਜੀ, ਵਧੀਆ ਚੰਗੇ ਹੁੰਦੇ ਆ। ਹਾਂਜੀ,
ਤੁਹਾਡੇ ਰਾਜਸਥਾਨ 'ਚ ਤਾਂ ਹੁਣ ਵੀ ਵਰਤਦੇ ਆ, ਪਰ ਆ ਸਾਡੇ ਤਾਂ ਕੁੱਜੇ ਕਾਜੇ ਜਮਾਂ ਤੌੜੀਆਂ ਤਾੜੀਆਂ ਖਤਮ ਹੀ ਹੋਊਗੀਆਂ ਹਨਾ ਦੁੱਧ ਵਾਲੀਆਂ।
ਅੱਛਾ ਜੀ। ਹਾਂਜੀ, ਆਪਣੇ ਪੰਜਾਬ ਇੱਥੋਂ ਲੈ ਕੇ ਜਾਂਦੇ ਆ, ਰਾਜਸਥਾਨ ਤੋਂ ਲੈ ਕੇ ਜਾਂਦੇ, ਪੰਜਾਬ 'ਚ ਜਿੰਨੇ ਭਾਂਡੇ ਜਾਂਦੇ ਆਪਣੇ ਕੋਲ ਜਾਂਦੇ ਆ।
ਇੱਥੋਂ ਜਿਹੜੇ ਲੰਘਦੇ ਆ ਪੰਜਾਬੀ ਗੰਗਾ ਨਗਰ ਨੂੰ ਜਾਂ ਇੱਧਰ ਨੂੰ, ਸਾਰੇ ਖੜ ਕੇ ਜਾਂਦੇ ਆ।
ਹਾਂਜੀ, ਆਪਣੇ ਹਾਂਜੀ ਆਪਣੇ ਕੋਲ ਲੈ ਕੇ ਜਾ। ਹਾਂਜੀ
ਕੀ ਕੀ ਸਮਾਨ ਆ ਮਾੜਾ ਕਾ ਦੱਸ ਦਿਓ ਜੀ।
ਹਾਂਜੀ
ਜਿਵੇਂ ਆਹ ਜਿਹੜੇ ਉਹ ਪਏ ਆ ਅਚਾਰ ਰੱਖਣ ਵਾਸਤੇ ਇਹ?
ਹਾਂਜੀ, ਇਹ ਅਚਾਰ ਰੱਖਣ ਵਾਸਤੇ ਜੀ, ਪੰਜ ਸਾਲ ਰੱਖੋ, ਸੱਤ ਸਾਲ ਹੋ, ਖਰਾਬ ਨਹੀਂ ਹੁੰਦੇ ਜੀ ਇਹ ਅਚਾਰ।
ਅੱਛਾ, ਬਸ ਗਿੱਲਾ ਹੱਥ ਨਾ ਲਾਵੇ ਹਨਾ।
ਹਾਂਜੀ ਹਾਂਜੀ,
ਠੀਕ ਹੈ। ਇਹ ਕਾਹਦੇ ਬਣੇ ਹੋਏ ਆ ਜੀ?
ਇਹ ਜੀ ਚੀਨੀ ਮਿੱਟੀ ਦੇ ਹੁੰਦੇ ਆ ਜੀ।
ਠੀਕ ਹੈ। ਇਹ ਇਹ ਵੀ ਵਧੀਆ ਹਨਾ। ਸਾਰੇ ਆ ਆ ਗਏ ਗਮਲੇ ਆ ਗਏ ਇੱਧਰ।
ਹਾਂਜੀ, ਇਹ ਗਮਲੇ ਆ ਗਏ ਜੀ ਅਰਥਨ ਪੋਟ।
ਠੀਕ ਹੈ। ਤੇ ਆ ਜਿਹੜਾ ਮਾੜਾ ਮੋਟਾ
ਇਹ ਛੋਟੇ ਮਰਤਬਾਨ ਹੈ ਜੀ, ਛੋਟੇ ਚਾ ਘੱਟ ਚਾਹ ਪਾਉਣ ਵਾਲਾ।
ਇਹ ਰੈਡੀਮੇਡ ਆ ਹਨਾ ਇਹ।
ਹਾਂਜੀ, ਮਿੱਟੀ ਦੇ ਜੀ ਉਧਰ ਪਏ ਆ।
ਤੇ ਮਿੱਟੀ ਦੇ ਕਿਹੜੇ ਆਪਣੇ?
ਇੱਕ ਤਾਂ ਇਹ ਆ ਗਏ ਕਾਲੇ ਕੁੱਜੇ, ਦੁੱਧ ਕਾਲੀ ਮਿੱਟੀ ਦੀ ਹੈ ਜੀ, ਰੰਗ ਨਹੀਂ ਕੀਤਾ ਹੋਇਆ ਇਹਨਾਂ ਦੇ ਅੰਦਰ।
ਇਹ ਰੰਗ ਕਿਵੇਂ ਆ ਕਾਲਾ ਬਈ ਇਹ? ਠੀਕ ਹੈ।
ਜਿੱਥੋਂ ਲੈ ਕੇ ਆਨੇ ਉੱਥੋਂ ਕਾਲੀ ਮਿੱਟੀ ਦੇ ਹੁੰਦੇ ਆ, ਤੇ ਇਹਨਾਂ ਦੇ ਵਿੱਚ ਦੁੱਧ ਗਰਮ ਹੁੰਦਾ ਹੈ, ਦੁੱਧ ਵੀ ਗਰਮ ਹੋਊਗਾ ਤੇ ਤੇ ਇਹਦੇ ਵਿੱਚ ਦਾਲ ਵੀ ਬਣੂਗੀ, ਸਬਜ਼ੀ ਵੀ ਬਣੂਗੀ, ਤੇ ਇਹਦੇ ਵਿੱਚ ਦਹੀਂ ਵੀ ਜੰਮੂਗਾ।
ਇਹ ਕਿਹੜੀ ਮਿੱਟੀ ਦੇ ਜੀ ਇਹ?
ਕਾਲੀ ਮਿੱਟੀ ਦੇ ਨਾਗੌਰ ਤੋਂ ਹੁੰਦੇ ਆ ਜੀ ਇਹ।
ਨਗੌਰ ਤੋਂ ਆਉਂਦੇ। ਤੇ ਇੱਕ ਜਿਹੜਾ ਦੂਜੀ ਮਿੱਟੀ ਦੇ ਇਹਨਾਂ ਦੇ ਤੇ ਇਹਦਾ ਕੀ ਫਰਕ ਹੈ?
ਇਹਦਾ ਤੇ ਇਹਦਾ ਜਿਹੜਾ ਬੀਕਾਨੇਰ ਕੁੱਜਾ ਨਾ, ਮੈਂ ਤੁਹਾਨੂੰ ਲਿਆ ਕੇ ਵਿਖਾਉਣਾ ਜੀ, ਆ ਪਿਆ ਆ ਰਿਹਾ।
ਹਾਂ, ਦਿਖਾ ਦਿਓ ਬਈ।
ਇਹ ਕੁਝ ਹੈਗਾ ਜੀ ਬੀਕਾਨੇਰ ਮਿੱਟੀ ਦਾ, ਇਹਦੇ ਵਿੱਚ ਓਨਲੀ ਦਾਲ ਸਬਜ਼ੀ ਬਣਦੀ ਹੈ, ਉਹਨਾਂ ਦੇ ਵਿੱਚ ਦੁੱਧ ਵੀ ਗਰਮ ਹੁੰਦਾ ਹੈ।
ਹਾਂਜੀ, ਠੀਕ ਆ। ਉਹ ਚ ਜ਼ਿਆਦੇ ਉਹ ਹੈਗੇ ਆ ਨਾ, ਜ਼ਿਆਦੇ ਮਸ਼ਹੂਰ ਆ ਬੀਕਾਨੇਰੀ ਆ ਨਾ।
ਹਾਂਜੀ ਬਿਲਕੁਲ, ਇਹਦੇ ਵਿੱਚ ਕੋਈ ਸਬਜ਼ੀ ਚਬਜ਼ੀ ਨਹੀਂ। ਹਾਂਜੀ, ਜ਼ਿਆਦਾ ਮਸ਼ਹੂਰ ਇਹ ਹੈ ਜੀ, ਉਦੋਂ ਬਾਅਦ 'ਚ ਇਹ ਆਉਣ ਲੱਗ ਗਿਆ ਹੁਣ।
ਠੀਕ। ਇਹ ਚ ਵੀ ਬਹੁਤ ਚੰਗੇ ਬਣਦਾ ਨਾ ਬਈ ਦਾਲ ਦੂਲ ਤਾਂ ਬਈ ਬਹੁਤ ਸਵਾਦ ਬਣਦੀ।
ਹਾਂਜੀ ਬਿਲਕੁਲ ਸਹੀ ਹੈ ਜੀ। ਹਾਂਜੀ, ਦਾਲ ਦਲੀਆ ਸਭ ਜੋ ਮਰਜ਼ੀ ਬਣਾਓ ਇਹਦੇ ਵਿੱਚ।
ਤੇ ਜਿਹੜੇ ਭਰਾਵਾਂ ਨੇ ਮੀਟ ਮੂਟ ਬਣਾਉਣਾ, ਤਰੀ ਤੁਰੀ ਵਾਲਾ ਵੀ ਬਣ ਜਾਂਦਾ।
ਹਾਂਜੀ, ਉਹ ਵੀ ਬਣ ਜਾਂਦਾ ਜੀ। ਇੱਕ ਆਹ ਵੀ ਚੀਜ਼ ਹੈ ਜੀ, ਗੁਜਰਾਤੀ ਮਿੱਟੀ ਦੀ ਚੀਜ਼ ਹੈ ਜੀ, ਇਹ ਨਵੀਂ ਚੀਜ਼।
ਇਹ ਇਹ ਕਿਹੜੇ ਜੀ?
ਇਹ ਗੁਜਰਾਤੀ ਮਿੱਟੀ ਦੇ ਹੈਗੇ ਜੀ।
ਠੀਕ ਹੈ, ਜਿੱਥੋਂ ਦਾ ਮੋਦੀ ਆ। ਮੋਦੀ ਤਾਂ ਨਹੀਂ ਆਉਂਦਾ ਵਿੱਚ ਜਿਹੜੇ ਨੇ ਖਾ ਲਿਆ ਕਿਤੇ ਮੋਦੀ ਕੋਈ ਚੀਜ਼ ਪਾ ਦਿਓ ਜੀ।
ਨਹੀਂ ਨਹੀਂ ਜੀ, ਨਹੀਂ ਨਹੀਂ ਮੋਦੀ ਨਹੀਂ।
ਠੀਕ ਹੈ। ਇਹ ਇਹਦਾ ਵੀ ਵਧੀਆ, ਇਹ ਚ ਵੀ ਸਾਰਾ ਪਕਵਾਨ ਬਣ ਜਾਂਦਾ।
ਹਾਂਜੀ ਬਿਲਕੁਲ ਬਣ ਜਾਂਦਾ ਜੀ।
ਠੀਕ ਹੈ।
ਆ ਵੇਖੋ ਜੀ।
ਬਹੁਤ ਸੋਹਣਾ ਤਾਂ ਬਈ ਤੇਰਾ ਕੁਝ। ਤੇ ਬਈ ਇਹ ਖਰਾਬ ਨਹੀਂ ਹੁੰਦੇ? ਇਹ ਧੋਣੇ ਕਾਹਦੇ ਨਾਲ?
ਨਹੀਂ ਜੀ ਖਰਾਬ ਇਹ ਸਭ ਦੇ ਹੁੰਦੇ ਨਾ ਆਪਣੇ ਨੋਰਮਲ ਸਾਬੁਣ, ਉਹਦੇ ਨਾਲ ਹੀ ਧੋਣਾ ਹੁੰਦਾ ਹੈ ਜੀ।
ਸਾਬਣ ਨਾਲ ਧੋਣੇ, ਕਾਹਦੇ ਨਾਲ ਧੋਣੇ? ਜਿਵੇਂ ਭਾਂਡੇ ਦੂਜੇ ਧੋਣੇ ਆ।
ਹਾਂ, ਯੂਜ਼ ਕਰਨ ਦਾ ਤਰੀਕਾ, ਦੋ ਦਿਨ ਪਾਣੀ ਭਰ ਕੇ ਰੱਖੋ, ਬਾਅਦ 'ਚ ਪਾਣੀ ਦੇ ਇਹਦੇ ਵਿੱਚ ਗਰਮ ਕਰੋ, ਉਹਦੇ ਵਿੱਚ ਸਬਜ਼ੀ ਬਣਾਓ ਜੀ।
ਠੀਕ ਹੈ। ਮਾੜਾ ਬਈ ਦੁਬਾਰੇ ਦੱਸ ਦਿਓ ਬਈ ਸਬਜ਼ੀ ਬਣਾਉਣੀ ਕਿਵੇਂ ਆ ਇਹ 'ਚ, ਜਿਵੇਂ ਜਿਵੇਂ ਅੱਜ ਨਵਾਂ ਲੈ ਕੇ ਗਏ ਆ ਕੋਈ ਇਹਦੇ 'ਚ,
ਅੱਛਾ ਜੀ। ਹਾਂਜੀ, ਅੱਜ ਅੱਜ ਲੈ ਕੇ ਗਏ ਆ, ਦੋ ਦਿਨ ਪਾਣੀ ਵਿੱਚ ਭਰ ਕੇ ਰੱਖਣਾ ਹੈ, ਦੋ ਦਿਨ ਬਾਅਦ 'ਚ ਪਾਣੀ ਚੇਂਜ ਕਰਕੇ ਪਾਣੀ ਗਰਮ ਕਰਨਾ ਹੈ। ਜੇ ਗੈਸ ਤੇ ਰੱਖੋਗੇ ਤਾਂ ਘੱਟ ਆਂਚ ਯੂਜ਼ ਕਰਨਾ ਹੈ, ਜੇ ਹਾਰੇ ਜਾਂ ਚੁੱਲ੍ਹੇ ਤੇ ਰੱਖੋਗੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ ਇਸ 'ਚ।
ਉਹ ਤੇ ਕਿੰਨਾ ਮਰਜ਼ੀ ਹੈ ਨਾ।
ਹਾਂਜੀ
ਅੱਛਾ, ਇਹ ਮੰਨ ਲਓ ਗੈਸ ਤੇ ਵੀ ਚੱਲ ਜੂਗਾ।
ਹਾਂਜੀ, ਗੈਸ ਤੇ ਵੀ ਚੱਲ ਜੂ, ਗੈਸ ਤੇ ਪਰ ਘੱਟ ਆਂਚ ਚੱਲੂਗਾ ਜੀ ਇਹ। ਤੇ ਇਹਦੇ ਦਸ ਜਾਂ ਪੰਦਰਾਂ ਦਿਨ ਪਹਿਲਾਂ ਇਹਦੇ ਅੰਦਰ ਦੁੱਧ ਗਰਮ ਕਰਨਾ, ਬਾਅਦ 'ਚ ਤੁਸੀਂ ਕਾਸ ਵਾਸਤੇ ਯੂਜ਼ ਕਰ ਸਕਦੇ ਹੋ ਇਹਨਾਂ ਨੂੰ ਜੀ।
ਠੀਕ ਆ, ਠੀਕ ਆ, ਉਹ ਤੇ ਮੁੜ ਕੇ ਉਹ ਤਿਆਰ ਹੋ ਜਾਂਦਾ ਹੈ।
ਹਾਂਜੀ, ਬਿਲਕੁਲ ਤਿਆਰ ਹੋ ਜਾਂਦਾ ਹੈ। ਆ ਗੱਲ
ਤਾਂ ਕਿ ਮੇਰੇ ਵਰਗਾ ਬਈ ਲੈ ਤਾਂ ਜਾਂਦਾ ਇੱਥੋਂ, ਬਣਾਉਣਾ ਆਉਂਦਾ ਨਹੀਂ, ਉਹ ਇੱਕ ਦੋ ਦਿਨਾਂ 'ਚ ਹੀ ਉਹਨੂੰ ਅੱਗ ਤੇ ਲਾ ਕੇ ਉਹ ਮਚਾ ਦਿੰਦਾ, ਉਹਨੂੰ ਤੋੜ ਦਿੰਦਾ ਹਨਾ।
ਨਹੀਂ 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 ਜੀ। ਹਾਂ, ਫਿਰ ਯੂਜ਼ ਕਰਨ ਦਾ ਤਰੀਕਾ ਆਹੀ ਹੈ ਜੀ, ਜੇ ਗੈਸ ਜਾਂ ਚੁੱਲ੍ਹੇ ਗੈਸ ਤੇ ਰੱਖੋਗੇ ਤਾਂ ਤਾਂ ਇਹਨੂੰ ਤੁਸੀਂ ਇਹਦੇ ਵਿੱਚ ਘੱਟ ਆਂਚ ਚਲਾਉਣਾ ਪਊਗਾ, ਬਾਅਦ ਚ ਤੁਸੀਂ ਤੇਜ਼ ਕਰ ਲਿਓ ਜੇ ਪਾਣੀ ਰੱਖੋਗੇ ਇੱਕ ਵਾਰ ਉਦੋਂ।
ਠੀਕ ਹੈ। ਦੂਜੀ ਅੱਗ ਤੇ ਕੋਈ ਚੱਕਰ ਨਹੀਂ।
ਹਾਂਜੀ, ਬਿਲਕੁਲ ਹੈਗਾ ਜੀ, ਸਵਾਦ ਤਾਂ ਸਾਰਿਆਂ ਦੇ ਫਰਕ ਹੈ ਜੀ ਇਹਨਾਂ ਦਾ।
ਸਵਾਦ ਦਾ ਤਾਂ ਬਈ ਫਰਕ ਬਣਦਾ ਨਾ ਦਾਲ। ਬਾਕੀ ਬਈ ਹਾਰਟ ਅਟੈਕ ਨਹੀਂ ਆਉਂਦਾ ਜਿਹੜੇ ਭਰਾ ਪ੍ਰੈਸ਼ਰ ਕੁੱਕਰ 'ਚ ਬਣਾਉਂਦੇ ਆ, ਇਹਦੇ ਨਾਲ ਉਮਰ ਵਧੂਗੀ ਬਈ ਮਿੱਟੀ ਦੇ ਭਾਂਡਿਆਂ ਨਾਲ।
ਹਾਂਜੀ,
ਆਹ ਬੋਤਲਾਂ ਬਈ ਇਹ ਕਿਵੇਂ ਆ?
ਇਹ ਮਿੱਟੀ ਦੀ ਬੋਤਲ ਹੈ ਜੀ, ਇੱਕ ਲੀਟਰ ਦੀ ਹੈ, ਪਾਣੀ ਫੁੱਲ ਠੰਡਾ ਰਹਿੰਦਾ ਜੀ ਇਹਦੇ ਵਿੱਚ। ਗੁਜਰਾਤੀ ਮਿੱਟੀ ਦੀ ਹੈਗੀ ਜੀ, ਪਿਓਰ ਮਿੱਟੀ ਹੈ ਜੀ, ਕੋਈ ਪੋਲਿਸ਼ ਨਹੀਂ ਕੀਤੀ ਹੋਈ ਇਹਦੇ ਵਿੱਚ, ਵੇਖੋ ਜੀ ਆ ਦੇਖੋ।
ਠੀਕ ਹੈ। ਫਰਿੱਜ ਵਾਲਾ ਪਾਣੀ ਜੀ ਵੀ ਠੀਕ ਹੈ, ਨੈਚੁਰਲੀ ਬਣੀ ਹੋਈ ਹੈ।
ਹਾਂਜੀ,
ਠੀਕ ਹੈ। ਇਹ ਕਿੰਨੇ ਕੁ ਦੀ ਹੈ ਇਹ?
ਕਿਹੜੀ? ਇਹ ਜੀ ਆਪਣੇ ਦੋ ਸੌ ਚਾਲੀ ਰੁਪਏ ਪ੍ਰਾਈਜ਼ ਹੈ ਜੀ ਇਹਦਾ।
ਇਹ ਠੀਕ ਹੈ। ਤੇ ਹੋਰ ਦਿਖਾਓ ਬਾਈ।
ਫੁੱਲ ਠੰਡਾ ਪਾਣੀ ਰਹਿੰਦਾ ਜੀ, ਆਪਣੇ ਫ੍ਰਿਜ 'ਚ ਰੱਖੋ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਇਹ ਇੱਕ ਬਾਈ ਜਿਹੜੇ ਚਾਹ ਵਾਲੇ ਕੱਪ ਕੁੱਪ ਹੁੰਦੇ ਉਹ ਵੀ ਮਿਲ ਜਾਂਦੇ ਭਾਂਡੇ।
ਉਹ ਵੀ ਹੈਗੇ ਜੀ।
ਲੈ ਬਾਈ ਦੋਸਤੋ, ਦੁਕਾਨ ਭਰੀ ਪਈ ਹੈ ਤੇ ਵੀਡੀਓ ਹੋ ਜੂਗੀ ਲੰਮੀ। ਬਾਕੀ ਬਾਈਆਂ ਦਾ ਨੰਬਰ ਦੇਵਾਂਗੇ, ਜਿਹੜੇ ਭਰਾ ਨੇ ਲੈਣਾ ਇੱਥੋਂ ਆ ਕੇ ਲੈ ਸਕਦਾ। ਤੇ ਗੰਗਾ ਨਗਰ ਤੋਂ ਨੇੜੇ ਹੀ ਆ, ਕੋਈ ਜ਼ਿਆਦਾ ਦੂਰ ਹੈ ਨਹੀਂਗਾ। ਆ ਆ ਗਏ ਜਿਹੜੇ ਕੁੱਲੜ
ਨਹੀਂ ਜੀ, ਇਹ ਮਿੱਟੀ, ਹਾਂਜੀ ਉਹ ਹੈ ਕੁੱਲੜ ਵੀ ਹੈਗੇ ਆ, ਇਹ ਮਿੱਟੀ ਦੇ ਕੱਪ ਹੈ ਜੀ। ਇਹ ਵਾਰ-ਵਾਰ ਯੂਜ਼ ਹੋਣ ਵਾਲੇ, ਇੱਕ ਹੁੰਦੇ ਯੂਜ਼ ਐਂਡ ਥਰੋ ਆ ਹੈ ਜੀ। ਹਾਂਜੀ, ਜਿਹੜੇ ਹੋਟਲਾਂ ਤੇ ਮਿਲਦੇ ਆ।
ਇਹ। ਹਾਂ, ਇਹ ਕਿੰਨੇ ਦਾ ਇਹ?
ਇਹ ਦਸ ਰੁਪਏ ਦੇ ਦੋ ਹੈ ਜੀ।
ਦਸ ਰੁਪਏ ਦੇ ਦੋ। ਇਹ ਵਧੀਆ ਨਾ ਬਈ ਚਾਹ ਪੀਣ ਵਿੱਚ।
ਹਾਂਜੀ ਹਾਂਜੀ, ਇਹ ਵਾਰ-ਵਾਰ ਯੂਜ਼ ਹੋਣ ਵਾਲੇ ਹੈਗੇ ਜੀ।
ਇਹ ਅਸੀਂ ਯੂਪੀ 'ਚ ਗਏ ਸੀ, ਇਹ 'ਚ ਚਾਹ ਬਣਦੀ ਆ ਉੱਥੇ ਹਨਾ।
ਹਾਂਜੀ
ਠੀਕ ਹੈ। ਆਹ ਵਾਰੀ ਨਾਲ ਧੋ ਕੇ ਆਪਾਂ ਰੱਖ ਸਕਦੇ ਹਾਂ।
ਹਾਂਜੀ, ਰੱਖ ਸਕਦੇ ਹਾਂ ਜੀ।
ਠੀਕ ਹੈ, ਲਓ ਫੜ ਲਓ ਜੀ।
ਇਹ ਯੂਜ਼ ਐਂਡ ਥਰੋ ਦੇ ਵਾਰ-ਵਾਰ ਯੂਜ਼ ਹੋਣ ਵਾਲੇ ਆ।
ਬਹੁਤ ਠੀਕ ਹੈ। ਬਾਕੀ ਬਈ ਆ ਹੋਰ ਵੀ ਮੋਡੀਫਾਈ ਦਾ ਜਿਹੜਾ ਕਿਸੇ ਨੇ ਬਣਾਉਣਾ ਤੇ ਤਵਾ ਵੀ ਬਈ ਤੇ ਇੱਕ ਕੁੱਜੇ ਕਾਜੇ ਸਾਰਾ ਕੁਝ ਮਿਲ ਜਾਂਦਾ ਹਨਾ।
ਸਾਹਿਲ ਤਵਾ ਕੇ ਬਾਰੇ ਬਤਾ ਦੇ।
ਤੇ ਜਿਹੜਿਆਂ ਦੇ ਕਾਲੇ ਗਿੱਟੇ ਆ ਬਈ, ਝਾਵਾਂ ਵੀ ਪਿਆ ਹਨਾ ਬਈ।
ਹਾਂਜੀ, ਤਾਂ ਵੀ ਹੈਗੇ ਜੀ।
ਇਹ ਕੱਢ ਦਿੰਦਾ ਰੰਗ ਗੋਰਾ ਗਿੱਟਿਆਂ ਦਾ, ਕਿਉਂ ਹੀ ਹੁੰਦਾ?
ਹਾਂਜੀ, ਕੱਢ ਦਿੰਦਾ ਜੀ, ਕੱਢਦਾ ਕਿਉਂ ਨਹੀਂ, ਕੱਢਦਾ ਹੈਗਾ ਹੀ ਹੈ।
ਠੀਕ ਹੈ। ਆਲ ਨਹੀਂ ਪਏ ਆ ਬਾਈ ਕਿਸੇ ਨੇ।
ਸਾਹਿਲ,
ਬਾਕੀ ਬਈ ਗਾਹਕ ਬਹੁਤ ਆਉਂਦਾ ਬਾਈ ਕੋਲੇ ਇੱਥੇ, ਇੱਕ ਨੰਬਰ ਕੰਮ ਆ ਇਹਦਾ।
ਇਹ ਆਲਣੇ ਹੈ ਜੀ, ਪਕਸ਼ੀਆਂ ਦੇ ਆਲਣੇ।
ਹਾਂ, ਇਹ ਤਾਂ ਪੰਛੀਆਂ ਦੇ ਆ ਗਿਆ ਨਾ।
ਹਾਂਜੀ,
ਚਲੋ ਇਹ ਵੀ ਬਹੁਤ ਵਧੀਆ, ਤੁਹਾਡੇ ਤਾਂ ਉਹੀ ਹੈਗੇ ਆ ਵਾਧੂ। ਹੋਰ ਕੋਈ ਜਿਹੜੀ ਚੀਜ਼ ਰਹਿ ਗਈ ਹੋਵੇ ਬਾਈ?
ਇੱਕ ਵਾਟਰ ਆ ਵੇਖੋ ਜੀ, ਇਹ ਮਟਕਾ ਹੈਗਾ ਜੀ ਮਹਾਜਨ ਦੀ ਮਿੱਟੀ ਦਾ, ਇਹਦੇ ਵਿੱਚ ਫੁੱਲ ਠੰਡਾ ਪਾਣੀ ਰਹਿੰਦਾ ਜੀ।
ਕਿਹੜੀ ਮਿੱਟੀ ਦਾ ਹੀ ਹੈ?
ਮਹਾਜਨ ਦੀ ਮਿੱਟੀ ਦਾ, ਬੀਕਾਨੇਰ ਦੇ ਪਿੱਛੇ ਜਿਹੜਾ ਪਿੰਡ ਹੈਗਾ ਉੱਥੋਂ ਦੇ ਬਣੇ ਆ ਜੀ ਇਹ।
ਠੀਕ ਹੈ। ਸਪੈਸ਼ਲ ਮਿੱਟੀ ਚ ਵੀ ਗੁਣ ਹੈਗੇ ਆ ਬਾਈ ਰਾਜਸਥਾਨ ਦੀਆਂ ਚ ਨਾ।
ਹਾਂਜੀ ਹਾਂਜੀ, ਇਹ ਵੀ ਗੁਜਰਾਤੀ ਮਿੱਟੀ ਦੇ, ਇਹ 'ਚ ਫੁੱਲ ਠੰਡਾ ਪਾਣੀ ਰਹਿੰਦਾ ਜੀ।
ਠੀਕ ਹੈ।
ਹਾਂਜੀ,
ਲੈ ਬਾਈ ਬਹੁਤ ਵਧੀਆ ਚੀਜ਼ ਆ,
ਇਹ ਕਰ ਜੀ, ਆ ਹੈਗਾ ਕੈਂਪਰ, ਇਹ ਬੀਕਾਨੇਰੀ ਮਿੱਟੀ ਦਾ ਹੈਗਾ ਜੀ।
ਬੀਕਾਨੇਰੀ ਦਾ ਹੈ ਇਹ।
ਹਾਂਜੀ
ਲੈ ਬਾਈ ਮਿੱਟੀਆਂ ਸਾਰੀਆਂ ਇਕੱਠੀਆਂ ਪਈਆਂ, ਬਾਕੀ ਉਧਰ ਹੀ ਦਿਖਾ ਦੇ ਬਾਈ।
ਹਾਂਜੀ, ਇੱਧਰ ਆ ਜਾਓ।
ਲੈ ਬਾਈ ਗਾਗਰ ਕਹਿ ਦਿੰਦੇ ਆਪਣੇ ਪੰਜਾਬ ਚ, ਬਾਈ ਚੱਕੀ ਖੜਾ।
ਇਹ ਬਈ ਕੀ ਆ?
ਇਹਨੂੰ ਸਾਗਲ ਕਹਿੰਦੇ ਹੁੰਦੇ।
ਇਹ ਜੀ ਝਾਰੀ ਬੋਲਦੇ ਹੋ?
ਕਿਵੇਂ ਜੀ?
ਝਾਰੀ ਹੁੰਦੀ ਹੈ।
ਝਾਰੀ,
ਹਾਂ, ਝਾਰੀ ਹੁੰਦੀ ਹੈ, ਇਹ ਹੁੰਦੀ ਹੈ ਇਧਰੋਂ।
ਜਿਵੇਂ ਸਾਡੇ ਗਾਗਰ ਕਹਿ ਦਿੰਦੇ।
ਹਾਂਜੀ, ਗਾਗਰ ਬੀਕਾਨੇਰ ਸਾਈਡ ਤੋਂ ਹੁੰਦੀ ਹੈ ਜੀ।
ਠੀਕ ਹੈ। ਇਹ ਬਈ ਖੇਤਾਂ ਖੂਤਾਂ 'ਚ ਵਧੀਆ ਨਾ, ਪਾਣੀ ਨਹੀਂ ਡੋਲਦਾ ਇਹ 'ਚ ਕਿਵੇਂ ਮਰਜ਼ੀ।
ਇਹ ਚ ਹਾਂਜੀ ਹਾਂਜੀ, ਕਿੱਥੇ ਮਰਜ਼ੀ ਲੈ ਕੇ ਜਾਓ ਜੀ ਇਹਨਾਂ ਨੂੰ।
ਠੀਕ ਹੈ, ਮੂੰਦਾ ਲਾ ਲਓ, ਇਹ 'ਚ ਠੰਡਾ ਰਹਿੰਦਾ, ਬੋਰੀ ਵਲੇਟ ਲਓ ਉੱਤੇ। ਹੋਰ ਬਈ ਥੋੜਾ ਜਿਹਾ ਦਿਖਾ ਦੇ ਤੇ ਆਪਣੀ ਵੀਡੀਓ ਹੋ ਜੂਗੀ ਫੁੱਲ। ਇਹ ਮੂੰਹ ਬਣਾਇਆ ਨਾ ਡਿਜ਼ਾਈਨ ਸ਼ੇਰ ਦਾ ਬਈ, ਕਹਿ ਦਿੰਦੇ ਸ਼ੇਰ ਦੇ ਮੂੰਹ 'ਚੋਂ ਪਾਣੀ ਪੀਣਾ ਹਨਾ, ਫੀਲਿੰਗ ਪੂਰੀ ਆਊਗੀ ਇਹ 'ਚ।
ਹਾਂਜੀ, ਸ਼ੇਰ ਦਾ ਮੂੰਹ। ਹਾਂਜੀ। ਹੂੰ
ਠੀਕ ਹੈ। ਤੇ ਹੋਰ ਆ ਬਈ ਆ ਕਾਲੀ ਮਿੱਟੀ ਦੇ ਵੱਡੇ ਵੀ ਭਾਂਡੇ ਆਉਂਦੇ ਆ।
ਹਾਂਜੀ, ਵੱਡੇ ਇਹ ਵੀ ਦੁੱਧ ਗਰਮ ਕਰਨ ਵਾਸਤੇ ਹੁੰਦੇ ਆ ਜੀ।
ਅੱਛਾ, ਤੌੜੀ ਆ ਇਹ।
ਇਹ ਦੋਨਾਂ ਕੰਮਾਂ 'ਚ ਕੰਮ ਆਉਂਦਾ, ਜਿਵੇਂ ਕਹਿੰਦੇ ਬੁਲਾਉਣੇ, ਉਹ ਕਹਿੰਦੇ ਆ ਨਾ ਰਿੜਕਣਾ, ਉਹਦੇ ਵਿੱਚ ਕੰਮ ਆਊਗਾ, ਦੁੱਧ ਵੀ ਰਿੜਕਿਆ ਜਾਊਗਾ, ਦੁੱਧ ਗਰਮ ਵੀ ਹੋਊਗਾ ਜੀ, ਤੇ ਕਾੜਨ ਵਿੱਚ ਵੀ ਕੰਮ ਆਊਗਾ ਜੀ।
ਠੀਕ ਹੈ। ਤੇ ਕਿੰਨੇ ਕੁ ਦਾ ਬਈ ਇਹ?
ਕਿਹੜਾ? ਇਹ ਹੈਗਾ ਜੀ ਸਾਢੇ ਤਿੰਨ ਸੌ ਰੁਪਏ ਦਾ।
ਕੋਈ ਬਾਹਲਾ ਰੇਟ ਵੀ ਹੈ ਨਹੀਂਗਾ ਨਾ ਬਈ।
ਹਾਂਜੀ, ਇਹਦਾ ਜੀ।
ਠੀਕ ਆ, ਬਹੁਤ ਜਾਇਜ਼ ਰੇਟ ਆ ਬਾਈਆਂ ਦੇ। ਇਹ ਤਾਂ ਨਹੀਂ ਬਈ ਪੰਜਾਬ ਦੇ ਆਈ ਜਾਂਦੇ ਰੇਟ ਬਾਹਲਾ ਲਾਈ ਜਾਉਂਗੇ।
ਨਹੀਂ ਨਹੀਂ ਨਹੀਂ, ਉਹ ਗੱਲ ਨਹੀਂ। ਇੱਕ ਆ ਵੇਖੋ ਜੀ, ਇਹ ਸਿੰਪਲ ਹੈਗਾ, ਉਹ ਤੁਹਾਨੂੰ ਮੈਂ ਤੇ ਸਾਢੇ ਤਿੰਨ ਸੌ ਦੱਸਿਆ, ਇਹ ਦੋ ਸੌ ਰੁਪਏ ਦੇ ਮਿਲੂਗਾ ਜੀ। ਓਨਲੀ ਦੁੱਧ ਰਿੜਕੇ ਜਾਓ, ਇਸ ਦੇ ਵਿੱਚ ਗਰਮ ਨਹੀਂ ਹੁੰਦਾ ਜੀ।
ਇਹ ਤਾਂ ਹਾਂ ਸਾਡੇ ਵੀ ਮਿਲ ਜਾਂਦਾ ਇਹ ਤਾਂ।
ਹਾਂਜੀ,
ਠੀਕ ਹੈ। ਤੇ ਇਧਰ ਆ ਬਾਈ ਕਾਹਦੇ ਵਾਸਤੇ ਆ?
ਇਹ ਗਮਲੇ ਹੈ ਜੀ,
ਅੱਛਾ, ਗਮਲੇ ਆ ਇਹ।
ਸੜਦੇ ਨਹੀਂ ਜੀ, ਬਿਲਕੁਲ ਵਧੀਆ ਹੈ ਜੀ, ਬੀਕਾਨੇਰ ਮਿੱਟੀ ਦੇ ਗਮਲੇ ਹੈਗੇ ਆ, ਖਰਾਬ ਨਹੀਂ ਹੁੰਦੇ, ਤਿੰਨ ਸਾਈਜ਼ ਹੁੰਦੇ ਆ।
ਇਹ ਖਰਾਬ ਨਹੀਂ ਹੁੰਦੇ, ਬੂਟਾ ਹੀ ਵਧੀਆ ਚੱਲੂ ਹਨਾ।
ਹਾਂਜੀ,
ਠੀਕ ਹੈ। ਆ ਬਾਈ ਉੱਤੇ ਆ ਗਿਆ।
ਤੇ ਇਹ ਆ ਗਏ ਜੀ ਦਹੀਂ ਜਮਾਉਣ ਵਾਸਤੇ। ਆਹ ਵੇਖੋ, ਦਹੀਂ ਖੱਟੀ ਨਹੀਂ ਹੁੰਦੀ, ਦਹੀਂ ਚਿਪਦੀ ਨਹੀਂ, ਬਿਲਕੁਲ ਵਧੀਆ ਚੀਜ਼ ਹੈਗੀ ਹੈ ਜੀ ਇਹ।
ਠੀਕ ਹੈ, ਪੂਰੀ ਵਧੀਆ ਜੰਮੂਗੀ।
ਹਾਂਜੀ,
ਤੇ ਪਹਿਲੇ ਦਿਨ ਹੀ ਜਿੰਗ ਜਾਉਂਗੇ ਕਿ ਇਹ ਚ ਵੀ ਪਾਣੀ ਪਾ ਕੇ ਰੱਖਣਾ?
ਇਹਦੇ ਵਿੱਚ ਦੋ ਦੋ ਜਾਂ ਤਿੰਨ ਦਿਨ ਪਾਣੀ ਭਰ ਕੇ ਰੱਖਣਾ ਹੈ, ਬਾਅਦ ਚ ਇਹਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ ਉਹਨੂੰ ਦਹੀਂ ਦੇ ਵਿੱਚ।
ਦਹੀਂ ਦੇ
ਦਹੀਂ ਖੱਟੀ ਨਹੀਂ ਹੁੰਦੀ, ਦਹੀਂ ਚਿਪਦੀ ਨਹੀਂ, ਚਾਹੀਏ ਆਪਾਂ ਫਰਿੱਜ 'ਚ ਵੀ ਰੱਖ ਸਕਦੇ ਹਾਂ ਇਹਨਾਂ ਨੂੰ ਜੀ।
ਐ ਨਿਕਲੂ ਫੁੱਟਾਂ ਵਾਂਗੂ ਹੈ।
ਹਾਂਜੀ, ਬਿਲਕੁਲ ਬਹੁਤ ਵਧੀਆ ਚੀਜ਼ ਹੈ ਜੀ।
ਠੀਕ ਆ ਬਾਈ, ਡਿਜ਼ਾਈਨ ਵੀ ਬਹੁਤ ਸੋਹਣਾ ਬਾਈ। ਇਹ ਐ ਨਹੀਂ ਬਈ ਦੇਸੀ ਆ ਕੰਮ ਆ, ਰਸੋਈ 'ਚ ਭੈੜਾ ਲੱਗੀ ਜਾਊਗਾ, ਰਿਸ਼ਤੇਦਾਰ ਆ ਕੇ ਪੁੱਛੂਗਾ। ਤੇ ਆਹ ਟੱਲ ਜੇ ਕੀ ਆ ਬਾਈ?
ਕਿਹੜੇ? ਇਹ ਜੀ ਸ਼ੋਅ ਪੀਸ ਹੈ ਜੀ, ਘਰੇ ਕਿੱਥੇ ਮਰਜ਼ੀ ਬਾਗ ਬਗੀਚੇ ਆਪਣੇ ਕੋਠੀਆਂ 'ਚ ਕਿੱਥੇ ਮਰਜ਼ੀ ਟੰਗ ਦਿਓ, ਇਹਦੇ ਵਿੱਚ ਬਲਬ ਲੱਗਦਾ ਹੈ ਜੀ।
ਆ ਸੰਗਲ ਜਾਂ ਟੁੱਟਦਾ ਤਾਂ ਨਹੀਂਗਾ?
ਨਹੀਂ ਜੀ, ਬਿਲਕੁਲ ਨਹੀਂ ਟੁੱਟਦਾ ਜੀ। ਆਹ ਵੇਖੋ ਟੰਗੇ ਹੈ ਆਪਣੇ, ਵੇਖ ਲਓ ਜੀ ਤੁਸੀਂ।
ਠੀਕ ਹੈ, ਠੀਕ ਹੈ। ਤੇ ਆਪਣਾ ਬਈ ਫੋਨ ਨੰਬਰ ਜ਼ਰੂਰ ਮਿਲਦੇ। ਮਟੀਰੀਅਲ ਬਈ ਬਹੁਤ ਪਿਆ ਬਾਈਆਂ ਕੋਲੇ, ਕਹਿੰਦੇ ਕਿੰਨਾ ਮਰਜ਼ੀ ਲੈ ਜਾਓ ਆ ਕੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਆ ਤੌੜੀਆਂ ਬਈ ਜ਼ਰੂਰ ਲੈ ਕੇ ਜਾਓ ਜੇ ਘਰੋਂ। ਪ੍ਰੈਸ਼ਰ ਕੁੱਕਰ ਬਈ ਜਿਹੜੇ ਸਮਾਨ ਕੱਢੋ ਤੇ ਜਾਂ ਤਾਂਬੇ ਪਿੱਤਲ ਦਾ ਵਰਤੋ ਬਈ, ਮਹਿੰਗਾ ਪੈਂਦਾ, ਤੇ ਮਿੱਟੀ ਦਾ ਜ਼ਰੂਰ ਵਰਤੋ। ਆ ਇੱਧਰ ਬਈ ਹੋਰ ਜਿਹੜੇ ਨੇ ਕੋਠੀਆਂ ਦਾ ਡਿਜ਼ਾਈਨ ਕਰਨੇ ਆ, ਹੋਰ ਬਹੁਤ ਸਮਾਨ ਪਿਆ ਇਹਨਾਂ ਕੋਲੇ, ਬਾਈਆਂ ਕੋਲੇ। ਬਈ ਫੋਨ ਨੰਬਰ ਬੋਲਦੇ।
ਹਾਂਜੀ, ਮੇਰਾ ਫੋਨ ਹੈ ਜੀ seven eight seven eight three eight four four eight two ਜੀ, ਨਰੇਸ਼ ਕੁਮਾਰ ਮੇਰਾ ਨੇਮ ਹੈ ਜੀ।
ਠੀਕ। ਇੱਕ ਬਾਈ ਪਿੱਛੇ ਬੋਲੇ ਨੇ, ਕਹਿੰਦਾ ਤਵੇ ਬਾਰੇ ਦੱਸ ਦੇ, ਤਵਾ ਕਿਹੜਾ ਬਾਈ?
ਹਾਂਜੀ, ਤਵਾ ਦੱਸਾਂਗੇ। ਆ ਹੈਗਾ ਜੀ ਤਵਾ, ਬਿਲਕੁਲ ਬਹੁਤ ਵਧੀਆ ਚੀਜ਼ ਹੈ, ਗੁਜਰਾਤੀ ਮਿੱਟੀ ਦਾ ਹੈ ਜੀ।
ਠੀਕ ਹੈ,
ਹਾਂਜੀ, ਇਹਦੇ ਵਿੱਚ ਰੋਟੀ ਤੰਦੂਰ ਵਾਂਗੂ ਹੁੰਦੀ ਹੈ ਜੀ।
ਵਧੀਆ ਬਣ ਜਾਂਦੀ ਹੈ।
ਹਾਂਜੀ, ਬਿਲਕੁਲ ਬਹੁਤ ਵਧੀਆ ਚੀਜ਼ ਹੈਗੀ ਜੀ।
ਬਸ ਕੱਲਾ ਫੁੱਟਣੋਂ ਟੁੱਟਣੋਂ ਬਚਾਉਣਾ, ਉਹ ਕੋਈ ਖਰਾਬ ਨਹੀਂ ਹੁੰਦਾ।
ਇਹਨੂੰ ਯੂਜ਼ ਕਰਨ, ਹਾਂਜੀ, ਬਿਲਕੁਲ ਟੁੱਟਦਾ ਨਹੀਂ ਜੀ, ਵਧੀਆ ਤਰ੍ਹਾਂ ਯੂਜ਼ ਕਰੋਗੇ ਤਾਂ। ਇਹਦੇ ਵਿੱਚ ਪਾਣੀ ਨਾਲ ਧੋ ਕੇ ਇੱਕ ਵਾਰ ਸਾਨੂੰ ਤੇਲ ਲਾਣਾ, ਬਾਅਦ ਚ ਕਦੇ ਵੀ ਨਹੀਂ ਲਾਉਣਾ ਜੀ, ਪਾੜਦਾ ਨਹੀਂ ਹੈ ਨਾਲੇ ਤਵਾ।
ਠੀਕ ਹੈ, ਤੰਦੂਰ ਵਰਗੀ ਰੋਟੀ ਬਣੂਗੀ।
ਹਾਂਜੀ, ਬਿਲਕੁਲ ਜੀ, ਤੰਦੂਰ ਵਰਗੀ ਰੋਟੀ।
ਠੀਕ,
ਨਹੀਂ ਉਹ ਕੋਨ
ਦੱਸ ਦੇ ਕੜਾਈ ਵੀ।
ਆਹ ਹੈਗੀ ਜੀ ਕੜਾਈ, ਬਿਲਕੁਲ।
ਠੀਕ ਹੈ ਬਾਈ,
ਇਹ ਹੈ ਕਿ ਇਹਦੇ ਵਿੱਚ ਦੁੱਧ ਗਰਮ ਹੁੰਦਾ ਹੈ ਜੀ, ਸਬਜ਼ੀ ਬਣਾ ਸਕਦੇ ਹਾਂ ਇਹਦੇ ਵਿੱਚ ਆਪਾਂ।
ਠੀਕ ਹੈ,
ਇਹ ਗੁਜਰਾਤੀ ਮਿੱਟੀ ਦੀ ਹੈਗੀ ਹੈ ਜੀ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ,
ਫੋਨ ਨੰਬਰ ਬੋਲ ਦੇ ਜਿਹੜਾ ਕੋਈ ਭਰਾ ਕਈ ਵਾਰੀ ਪੁੱਛਣਾ ਹੁੰਦਾ ਕੋਈ।
ਮੇਰਾ ਨੰਬਰ ਜੀ seven eight seven eight three eight four four eight two ਹੈ ਜੀ, ਨਰੇਸ਼ ਕੁਮਾਰ ਮੇਰਾ ਨੇਮ ਹੈ ਜੀ।
ਠੀਕ ਹੈ, ਹੋਮ ਡਿਲੀਵਰੀ ਤਾਂ ਹੈ ਨਹੀਂ ਬਈ, ਦੁਕਾਨ ਤੇ ਆਉਣਾ ਪਊਗਾ।
ਹਾਂਜੀ, ਦੁਕਾਨ ਤੇ ਆਉਣਾ ਪਊਗਾ ਜੀ।
ਠੀਕ ਹੈ ਬਾਈ, ਧੰਨਵਾਦ ਜੀ।
ਓਕੇ।